ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਜੀ ਇਹ ਸੂਟ ਆਪਾਂ ਪਾਰਟ 3 ਹੈਗਾ। ਕੱਲ ਆਪਾਂ ਦੇਖੋ ਪਰਸੋਂ ਇਹਦੀ ਕਟਿੰਗ ਦਿਖਾਈ ਸੀ। ਕੱਲ ਆਪਾਂ ਇਹਦਾ ਨੈਕ ਤੁਹਾਨੂੰ ਸੈੱਟ ਕਰਕੇ ਦਿਖਾਇਆ ਸੀ ਵੀ ਆਪਾਂ ਜੇ ਵਰਕ ਹੋਇਆ ਹੋਵੇ ਆਪਣੇ ਨਾ ਨੈਕ ਤੇ, ਉਹਦੀ ਆਪਾਂ ਸੈਟਿੰਗ ਕਿੱਦਾਂ ਕਰਨੀ ਹੈ। ਦੇਖੋ ਆ ਲਓ ਜੀ, ਹੁਣ ਅੱਜ ਆਪਾਂ ਤੁਹਾਨੂੰ 23 ਬ੍ਰੈਸਟ ਦੀਆਂ ਕਾਟਾਂ ਬਾਰੇ ਦੱਸਾਂਗੇ। ਠੀਕ ਹੈ ਜੀ। ਨੈਕ ਦੀ ਜਿਹੜੀ ਸੈਟਿੰਗ ਆ ਉਹ ਕਾਟਾਂ ਤੋਂ ਪਹਿਲਾਂ ਕਰਨੀ ਆ, ਕਿਉਂਕਿ ਮੋਢੇ ਦੀ ਕਟਿੰਗ 'ਚ ਜਿਹੜੀ ਵਾਧ ਘਾਟ ਹੋਊ ਆਪਣੀ ਨਿਕਲ ਜੂਗੀ, ਨਹੀਂ ਫਿਰ ਆਪਣਾ ਜਿਹੜਾ ਤੀਰਾ ਗਾ ਉਹ ਘਟ ਜੂਗਾ। ਹੁਣ ਦੇਖੋ ਜਿਹੜਾ ਇਹਨਾਂ ਦਾ ਨਾ ਤੀਰਾ ਗਾ ਉਹ ਆਪਾਂ 7 ਇੰਚ ਰੱਖਣਾ, ਕਿਉਂਕਿ ਜਿਹੜਾ ਇਹਨਾਂ ਦਾ ਫਰੰਟ ਵਾਲਾ ਨੈਕ ਆ ਇਹ 5.5 ਇੰਚ ਰੈਡੀ ਆ ਤੇ ਜਿਹੜਾ ਪਿਛਲਾ ਗਲਾ ਉਹ ਆਪਾਂ ਸਿਰਫ 4 4.5 ਇੰਚ ਤਿਆਰ ਕਰਨਾ ਗਾ। ਨਹੀਂ ਆਪਾਂ 23 ਬ੍ਰੈਸਟ ਦੇ ਵਿੱਚ ਤੀਰਾ 6.5 ਰੱਖਣਾ, ਜੇ ਆਪਣਾ ਗਲਾ 6-7 ਇੰਚ ਤੱਕ ਤਿਆਰ ਆ ਤਾਂ ਕਰਕੇ। ਗਲਾ ਜੇ ਛੋਟਾ ਹੋਵੇ ਬੈਕ ਨੈਕ, ਫਿਰ ਆਪਾਂ ਤੀਰਾ ਰੱਖਣਾ ਦੇਖੋ ਜੀ 7 ਇੰਚ। ਆਪਾਂ 7 ਇੰਚ ਤੇ ਮਾਰਕ ਕਰ ਲਿਆ। 7 ਇੰਚ ਤੇ ਮਾਰਕ ਕਰਨ ਤੋਂ ਬਾਅਦ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਮੋਢਾ ਰੱਖਣਾ ਦੇਖੋ ਜੀ 7.5 ਇੰਚ, 7.5 ਇੰਚ ਮੋਢਾ ਰੱਖਣਾ। ਦੇਖੋ ਜਿਹੜੀ ਅੱਜ ਵਾਲੀ ਵੀਡੀਓ ਆ ਨਾ, ਇਹ ਮੇਰੀਆਂ ਜਿਹੜੀਆਂ ਭੈਣਾਂ ਦੇ ਕਮੈਂਟ ਆਏ ਹੋਏ ਨੇ ਵੀ ਉਹਨਾਂ ਦੇ ਮੋਢੇ ਦੇ ਵਿੱਚ ਝੋਲ ਪੈਂਦਾ, ਉਹਨਾਂ ਦੇ ਸੂਟ ਦੀ ਮਤਲਬ ਕਿ ਸਿਲਾਈ ਕਰਨ ਤੋਂ ਬਾਅਦ ਉਹਨਾਂ ਦਾ ਸੂਟ ਨਾ ਬ੍ਰੈਸਟ ਕੋਲੋਂ ਦਬਣ ਲੱਗ ਜਾਂਦਾ, ਫਿਟਿੰਗ ਉਹਨਾਂ ਦੀ ਟਾਈਟ ਹੋ ਜਾਂਦੀ ਆ। ਇਹ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਅੱਜ ਦੀ ਫਿਟਿੰਗ ਦੇ ਵਿੱਚ ਦੱਸਾਂਗੇ ਵੀ ਕਿਉਂ ਹੋ ਜਾਂਦਾ ਤੇ ਤੁਹਾਡੇ ਮੋਢੇ 'ਚ ਝੋਲ ਕਿਉਂ ਪੈਂਦਾ। ਦੇਖੋ ਮੋਢੇ 'ਚ ਝੋਲ ਪੈਂਦਾ, ਆਪਾਂ ਇੱਥੋਂ 7 ਰੱਖਿਆ। ਆਪਾਂ ਜੇ ਇੱਥੇ ਬਰਾਬਰ ਨੀਚੇ ਆ ਕੇ 7 ਨਹੀਂ ਰੱਖਣਾ, ਕਿਉਂਕਿ ਜਿਹੜਾ ਆਪਣਾ ਨਾ ਸ਼ੋਲਡਰਸ ਹੁੰਦੇ ਨੇ ਤਾਹਾਂ ਤੋਂ ਜਿੱਥੇ ਆਪਣਾ ਤੀਰਾ ਹੁੰਦਾ, ਇਹ ਚੀਜ਼ ਦੀ ਚੜਾਈ ਜ਼ਿਆਦਾ ਹੁੰਦੀ ਆ ਤੇ ਨੀਚੇ ਤੋਂ ਆਪਣੀ ਬ੍ਰੈਸਟ ਹੁੰਦੀ ਆ। ਠੀਕ ਆ ਜੀ। ਜਿਹੜਾ ਜਿੱਥੇ ਆਪਣਾ ਆਰਮ ਹੋਲ ਹੁੰਦਾ, ਆਹ ਵਾਲੀ ਜਗ੍ਹਾ ਕੋਲੋਂ ਆਪਣੀ ਜਿਹੜੀ ਮਤਲਬ ਆਪਾਂ ਫਿਟਿੰਗ ਦਾ ਇੱਥੋਂ ਤੇ ਇੱਥੋਂ ਫਰਕ ਹੁੰਦਾ ਹੈਗਾ। ਜੇ ਆਪਾਂ ਇੱਥੋਂ ਬਰਾਬਰ ਰੱਖਾਂਗੇ ਨਾ ਤਾਂ ਆਪਣੇ ਮੋਢੇ 'ਚ ਝੋਲ ਵੀ ਪਊਗਾ ਤੇ ਮੋਢੇ ਦੇ ਨੀਚੇ ਵੀ ਝੋਲ ਪਊਗਾ ਤੇ ਮੋਢੇ 'ਚ ਇੱਥੇ ਵਲ ਵੀ ਪੈਣ ਲੱਗ ਜਾਣਗੇ। ਜਿੰਨਾ ਵੀ ਤੁਸੀਂ ਤੀਰਾ ਰੱਖਿਆ ਉਹ ਤੋਂ ਆਪਾਂ ਅੱਧਾ ਇੰਚ ਇੱਥੇ ਘਟਾਉਣਾ। ਆਪਾਂ 6.5 ਇੰਚ ਤੇ ਨਿਸ਼ਾਨ ਲਾਇਆ। ਆ ਲਓ ਜੀ, ਹਰ ਇੱਕ ਸੂਟ ਦੇ ਵਿੱਚ ਇਹੀ ਚੀਜ਼ ਕਰਨੀ ਆ, ਕੁਛ ਵੀ ਆਪਾਂ ਆਹਮਣਾ ਸਾਹਮਣਾ ਕੁਛ ਨਹੀਂ ਮਿਣਨਾ ਹੈਗਾ। ਆ ਲਓ ਜੀ, ਅੱਧਾ ਇੰਚ ਬਸ ਜਿੰਨਾ ਆਪਣਾ ਤੀਰਾ ਨਾ ਆ ਮੋਢਾ ਤੇ ਤੀਰੇ ਤੇ ਆਪਣੇ ਸੂਟ ਦੀ ਜੀ ਸਾਰੀ ਫਿਟਿੰਗ ਟਿਕੀ ਹੁੰਦੀ ਹੈ। ਇੱਥੋਂ ਟਾਈਟ ਹੋ ਜੂ, ਆਪਾਂ ਖੁੱਲਾ ਟਾਈਟ ਕਰ ਲਾਂਗੇ। ਤੀਰੇ ਤੇ ਮੋਢੇ ਨੂੰ ਆਪਾਂ ਸੈੱਟ ਨਹੀਂ ਕਰ ਸਕਦੇ। ਇਹ ਤਿਰਛੀ ਹੋ ਗਈ ਕਾਟ। ਹੁਣ ਆਪਾਂ ਦੇਖੋ ਜੀ ਇੱਕ ਕਾਟ ਇੱਥੇ ਪਾਉਣੀ ਆ ਅੱਧਾ ਇੰਚ ਦੀ। ਇਹ ਆਪਾਂ ਦੋਵੇਂ ਪੱਲਿਆਂ 'ਚ ਪਾਉਣੀ ਆ ਇਸ ਤਰ੍ਹਾਂ।
ਇਹ ਆਪਾਂ ਇੱਕ ਪੱਲੇ 'ਚ ਨਹੀਂ ਪਾਉਂਦੀ ਹੁੰਦੀ, ਮੈਂ ਇਹ ਦੋਵਾਂ 'ਚ ਹੀ ਪਾਉਣੀ ਆ। ਤਿਰਛੀ ਕਾਟ ਪੈ ਗਈ ਇਹ। ਇਹ ਕਾਟ ਪੈਣ ਤੋਂ ਬਾਅਦ ਆਪਾਂ ਨਾ ਫਰੰਟ ਵਾਲੀ ਕਾਟ ਪਾਉਣੀ ਆ 1 ਇੰਚ ਤੇ, ਤੇ ਜਿਹੜੀ ਬੈਕ ਵਾਲੀ ਕਾਟ ਆ ਉਹ ਪਾਉਣੀ ਆ ਦੇਖੋ ਜੀ ਆਪਾਂ 2 ਇੰਚ ਤੇ। ਠੀਕ ਆ ਜੀ, 2 ਇੰਚ ਤੇ ਤੇ 1 ਇੰਚ ਤੇ। ਹੁਣ ਜਿਹੜੀ ਆਪਾਂ ਮੋਢੇ ਨੂੰ ਗਲਾਈ ਦੇਣੀ ਆ, ਇਹ ਆਪਾਂ ਬ੍ਰੈਸਟ ਦੇ ਹਿਸਾਬ 'ਚ ਦੇਣੀ ਆ। ਇਹਨਾਂ ਦੀ ਬ੍ਰੈਸਟ ਹੈਗੀ ਆ 23 ਇੰਚ, 23 ਦਾ ਅੱਧ ਹੋ ਗਿਆ ਜੀ 11.5 ਇੰਚ। ਆਪਾਂ ਬ੍ਰੈਸਟ ਦੇ ਵਿੱਚ ਕੁਝ ਵੀ ਵਧਾਉਣਾ ਘਟਾਉਣਾ ਨਹੀਂ, 11.5 ਇੰਚ ਤੇ ਮਾਰਕ ਕਰ ਲੈਣਾ। ਇੰਚੀ ਟੇਪ ਨੂੰ ਇੱਥੇ ਇਦਾਂ ਹੀ ਰੱਖਣਾ, ਇੱਥੋਂ ਤੋਂ ਲੈ ਕੇ ਇੱਥੇ ਤੱਕ ਦੇਖੋ 5 ਇੰਚ ਆ ਨਾ, ਇਹਨੂੰ ਆਪਾਂ ਇਦਾਂ ਫੋਲਡ ਕਰ ਲਓ, ਇਹਦਾ ਹੋ ਗਿਆ ਹਾਫ। ਜਿੰਨਾ ਵੀ ਇਹ ਆ ਗਿਆ 2.5 ਇੰਚ, ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਇੱਕ ਨਿਸ਼ਾਨ ਲਾਉਣਾ ਆਪਾਂ ਉੱਪਰ 5 ਇੰਚ ਤੇ। ਠੀਕ ਆ ਜੀ, ਇਹਨਾਂ ਨੂੰ ਆਪਾਂ ਗਲਾਈ ਦੇਣੀ ਆ ਇਸ ਤਰ੍ਹਾਂ। ਦੇਖੋ, ਜਿਨ੍ਹਾਂ ਤੋਂ ਭੈਣਾਂ ਤੋਂ ਨਵੀਂ ਸਿਲਾਈ ਸਿੱਖਦੀਆਂ ਨੇ, ਗਲਾਈ ਨਹੀਂ ਦਿੱਤੀ ਜਾਂਦੀ। ਗਲਾਈ ਦੇਣ ਵਾਸਤੇ ਸਕੇਲ ਵੀ ਆਉਂਦਾ, ਨਹੀਂ ਤੁਹਾਨੂੰ ਸਕੇਲ ਦੀ ਵੀ ਜ਼ਰੂਰਤ ਨਹੀਂ। ਜਿਹੜੇ ਆਪਣੀ ਕਿਚਨ ਦੇ ਵਿੱਚ ਰਸੋਈਆਂ 'ਚ ਨਾ ਪਲੇਟਾਂ ਹੁੰਦੀਆਂ ਨੇ, ਤੁਸੀਂ ਪਲੇਟ ਰੱਖ ਲਓ, ਪਲੇਟ ਨੂੰ ਇਦਾਂ ਰੱਖ ਕੇ ਬਹੁਤ ਹੀ ਚੰਗੀ ਤਰ੍ਹਾਂ ਗਲਾਈ ਆ ਜਾਂਦੀ ਆ। ਆ ਲਓ ਜੀ, ਇਹ ਕਾਟ ਆਪਾਂ ਸਿਰੇ ਤੱਕ ਪਾਉਣੀ ਆ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਇਸ ਤੋਂ ਬਾਅਦ ਆਪਾਂ ਰੱਖਣੀ ਆ ਸਾਈਡ ਸਿਲਾਈ। ਸਾਈਡ ਸਿਲਾਈ ਰੱਖਣੀ ਆ ਆਪਾਂ, ਦੇਖੋ ਇਹਨਾਂ ਦੀ 23 ਇੰਚ, 23 ਇੰਚ ਸਾਈਡ ਸਿਲਾਈ ਤੇ ਕਮਰ ਦਾ ਨਿਸ਼ਾਨ ਲਾਉਣਾ ਆਪਾਂ 14.5 ਇੰਚ ਤੇ। ਇੱਕ ਨਿਸ਼ਾਨ ਆਪਾਂ ਇੱਥੇ ਲਾਉਣਾ, ਇਹ ਲਾਵਾਂਗੇ ਦੇਖੋ ਜੀ ਆਪਾਂ 2.5 ਇੰਚ ਤੇ। ਠੀਕ ਹੈ ਜੀ, ਤੇ ਇਹਨਾਂ ਦੀ ਜਿਹੜੀ ਕਮਰ ਆ, ਕਮਰ ਹੈਗੀ ਆ ਇਹਨਾਂ ਦੀ 20 ਇੰਚ। 20 ਜਿਹੜੀ ਮੇਰੀ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਵੀ ਉਹਨਾਂ ਦਾ ਨਾ ਸੂਟ ਬਣਾਉਣ ਤੋਂ ਬਾਅਦ ਟਾਈਟ ਹੋ ਜਾਂਦਾ। ਜੇ ਆਪਾਂ ਇੱਥੇ ਕੁਝ ਨਹੀਂ ਵਧਾਉਣਾ, ਇੱਥੇ ਨਹੀਂ ਵਧਾਉਣਾ, ਜਿੰਨਾ ਨਾਪ ਆਪਾਂ ਰੱਖਣਾ। ਆਪਾਂ ਇੱਥੋਂ ਕਮਰ ਕੋਲੋਂ ਸੂਟ ਟਾਈਟ ਹੋਣ ਦਾ ਕਾਰਨ ਹੁੰਦਾ, ਜਿੰਨਾ ਇੰਚ ਤੁਸੀਂ ਕੱਪੜਾ ਪਲੇਟ ਦੇ ਵਿੱਚ ਦੇਣਾ ਓਨਾ ਤੁਸੀਂ ਜ਼ਿਆਦਾ ਰੱਖਣਾ ਹੀ ਰੱਖਣਾ। ਜਿੱਦਾਂ ਹੁਣ ਇਹਨਾਂ ਦਾ 10 ਇੰਚ ਹੈਗਾ, 20 ਦਾ ਅੱਧ, ਤਾਂ 10 ਦੇ ਵਿੱਚ ਆਪਾਂ 1 ਇੰਚ ਪਲੱਸ ਕਰਨਾ 11, ਆਪਾਂ 1 ਇੰਚ ਇੱਥੇ ਵਧਾ ਕੇ ਨਿਸ਼ਾਨ ਲਾਉਣਾ ਗਾ। ਠੀਕ ਹੈ ਜੀ, ਦੇਖੋ ਹਿੱਪ ਵੀ ਹੈਗੀ ਹੈ ਇਹਨਾਂ ਦੀ 23 ਇੰਚ, 23 ਦਾ ਅੱਧ ਹੋ ਗਿਆ 11.5 ਇੰਚ, ਆਪਾਂ ਇੱਥੇ 11.5 ਇੰਚ ਤੇ ਨਿਸ਼ਾਨ ਲਾਤਾ। ਹੁਣ ਇਹਨੂੰ ਆਪਾਂ ਨਾ ਇਸ ਤਰ੍ਹਾਂ ਸਕੇਲ ਨਾਲ ਮਿਲਾਉਣਾ। ਠੀਕ ਹੈ ਜੀ, ਸਕੇਲ ਨਾਲ ਮਿਲਾ ਲਿਆ। ਹੁਣ ਜਿਹੜੀਆਂ ਮੇਰੀਆਂ ਭੈਣਾਂ ਦੀ ਨਾ ਬ੍ਰੈਸਟ ਕੋਲੋਂ ਫਿਟਿੰਗ ਦਬਦੀ ਆ, ਵੀ ਬ੍ਰੈਸਟ ਕੋਲੋਂ ਪ੍ਰੋਪਰ ਫਿਟਿੰਗ ਬਣ ਕੇ ਤਿਆਰ ਨਹੀਂ ਹੁੰਦੀ, ਜਾਂ ਫਿਰ ਉਹਨਾਂ ਦੇ ਆਰਮ ਹੋਲ ਦੇ ਨੀਚੇ ਆਹ ਵਾਲੀ ਜਗ੍ਹਾ 'ਚ ਕਮੀਜ਼ ਨੂੰ ਪਾਉਣ ਤੋਂ ਬਾਅਦ ਝੋਲ ਪੈਣ ਲੱਗ ਜਾਂਦਾ, ਉਹ ਇੱਥੇ ਵੀ ਪੈਂਦਾ, ਕੱਪੜਾ ਇਕੱਠਾ ਹੋਣ ਲੱਗ ਜਾਂਦਾ। ਜਦੋਂ ਨਾ ਆਪਣੇ ਪਿਛਲੇ ਜਿਹੜਾ ਬੈਕ ਵਾਲਾ ਨੈਕ ਹੁੰਦਾ, ਉਹ ਨੈਕ ਕੋਲੋਂ ਤੇ ਮੋਢੇ ਕੋਲੋਂ ਵਲ ਆਉਂਦੇ ਨੇ, ਉਹ ਪਿੱਛੇ ਤੁਸੀਂ ਧਿਆਨ ਦਿਓ, ਉਹ ਆਹ ਵਾਲੀ ਚੀਜ਼ ਦੇ ਨਾਲ ਇੱਥੋਂ ਹੀ ਬਣ ਕੇ ਉੱਪਰ ਨੂੰ ਜਾਂਦੇ ਹੁੰਦੇ ਨੇ। ਉਹਦਾ ਰੀਜ਼ਨ ਹੁੰਦਾ, ਆਪਾਂ ਕੀ ਕਰਦੇ ਆ, ਆਪਾਂ ਦੇਖੋ ਜੀ ਇਹ ਇਸ ਤਰ੍ਹਾਂ ਲਗਾ ਦਿੰਨੇ ਆ ਇਹ ਵਾਲੀ ਸਿਲਾਈ, ਕਿਉਂਕਿ ਜਿੱਦਾਂ ਆਪਾਂ ਇਹ ਨਿਸ਼ਾਨੀ ਲਾਵਾਂਗੇ ਉਦਾਂ ਹੀ ਸਿਲਾਈ ਲਗਾਵਾਂਗੇ। ਸਿਲਾਈ ਆਪਾਂ ਇਦਾਂ ਨਹੀਂ ਲਾਉਣੀ। ਇਹ ਸਿਲਾਈ ਆਪਾਂ ਦੇਖੋ ਜੀ ਪਹਿਲਾਂ ਇਹਨੂੰ ਬਿਲਕੁਲ ਸਿੱਧਾ ਮਿਲਾ ਦੇਣਾ, ਕਿਉਂਕਿ ਜਿਹੜੀ ਆਪਣੀ ਬ੍ਰੈਸਟ ਆ, ਬ੍ਰੈਸਟ ਆਪਣੀ ਆਹ ਜਗ੍ਹਾ ਤੇ ਤਾਂ ਹੁੰਦੀ ਨਹੀਂ ਜੀ। ਆਪਾਂ ਇੱਥੋਂ ਬ੍ਰੈਸਟ ਦਾ ਨਾਪ ਲੈ ਕੇ ਰੱਖ ਲੈਂਦੇ ਆ ਜੀ, 20 ਇੰਚ ਬ੍ਰੈਸਟ ਆਪਣੀ, ਆਪਾਂ ਇੱਥੇ 20 ਇੰਚ ਤੇ ਨਿਸ਼ਾਨ ਲਾ ਦਿਓ। ਆਪਣੀ ਬ੍ਰੈਸਟ ਹੁੰਦੀ ਹੈ ਜੀ ਆਹ ਵਾਲੀ ਜਗ੍ਹਾ ਤੇ, ਠੀਕ ਹੈ ਜੀ। ਤੁਸੀਂ ਇੱਥੋਂ 3 ਵੀ ਡਾਊਨ ਕਰ ਸਕਦੇ ਹੋ, 2.5 ਵੀ ਕਰ ਸਕਦੇ ਹੋ। ਆਪਾਂ ਆਹ ਵਾਲੀ ਨਿਸ਼ਾਨੀ ਨੂੰ ਇਹਦੇ ਨਾਲ ਮਿਲਾਉਣਾ, ਦੇਖੋ ਆਹ ਵਾਲੀ ਨਿਸ਼ਾਨੀ ਨਾਲ ਇਹ ਇਸ ਤਰ੍ਹਾਂ। ਹੁਣ ਜਦੋਂ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾਈ ਸੀ, ਆਪਾਂ ਜਦੋਂ ਇਹ ਨਿਸ਼ਾਨੀ ਲਾਈ ਸੀ, ਆਪਾਂ ਇੱਥੇ ਹੀ ਸਿਲਾਈ ਲਾਉਣੀ ਸੀ। ਸਿਲਾਈ ਲਾਤੀ, ਆਪਣਾ ਆਹ ਦੇਖੋ ਅੱਧਾ ਇੰਚ ਇੱਧਰੋਂ ਹੋ ਗਿਆ, ਅੱਧਾ ਇੰਚ ਦੂਸਰੀ ਸਾਈਡ ਹੋ ਜਾਊਗਾ, ਠੀਕ ਹੈ ਜੀ। ਪੂਰਾ 1 ਇੰਚ ਦਾ ਫਰਕ ਪੈ ਗਿਆ ਨਾ ਆਪਣੀ ਸੂਟ ਦੀ ਫਿਟਿੰਗ 'ਚ। ਜਦੋਂ ਆਪਣਾ ਇਹ ਅੱਧਾ ਇੰਚ ਦਾ ਫਰਕ ਦੋਵੇਂ ਪਾਸੇ ਪੈ ਗਿਆ, ਆਪਣਾ ਸੂਟ ਬ੍ਰੈਸਟ ਕੋਲੋਂ 1 ਇੰਚ ਟਾਈਟ ਹੋ ਜਾਊਗਾ। 1 ਇੰਚ ਟਾਈਟ ਹੋਊਗਾ, ਜਾਂ ਤਾਂ ਆਪਾਂ ਨੂੰ ਖੋਲ ਕੇ ਠੀਕ ਕਰਨਾ ਪਊਗਾ, ਜਾਂ ਆਪਾਂ ਨੂੰ ਜ਼ਿਆਦਾ ਘੁੱਟਣ ਮਹਿਸੂਸ ਨਹੀਂ ਹੋਊਗੀ, ਆਪਾਂ ਉੱਦਾਂ ਹੀ ਪਾ ਲਾਂਗੇ ਤਾਂ ਆਪਣੀ ਬ੍ਰੈਸਟ ਕੋਲੋਂ ਫਿਟਿੰਗ ਪ੍ਰੋਪਰ ਨਹੀਂ ਬਣੂਗੀ, ਇੰਨਾ ਹਿੱਸਾ ਸਿਲਾਈ ਦੇ ਵਿੱਚ ਦਬ ਜਾਂਦਾ ਜੀ। ਇਸ ਕਰਕੇ ਆਪਾਂ ਹਮੇਸ਼ਾ ਇੱਥੋਂ ਨਾ ਹੁਣ ਆਪਾਂ ਇਦਾਂ ਗਲਾਈ ਦੇਣੀ ਆ। ਆ ਲਓ ਗਲਾਈ ਦੇਤੀ। ਇੱਥੇ ਆ ਕੇ ਇਹਨੇ ਜੇ ਤੁਹਾਡਾ ਹਲਕਾ ਜਿਹਾ ਘਟਦਾ ਕੋਈ ਗੱਲ ਨਹੀਂ, ਕਿਉਂਕਿ ਆਪਾਂ ਜਿੰਨੀ ਤੁਹਾਡੀ ਬ੍ਰੈਸਟ ਇੱਥੇ ਰੱਖੀ ਸੀ ਨਾ, ਉਹਦੇ ਵਿੱਚੋਂ ਜੇ ਹਲਕਾ ਜਿਹਾ ਅੱਧੇ ਇੰਚ ਤੋਂ ਘੱਟ ਹੀ ਘਟਦਾ ਹੁੰਦਾ, ਘਟ ਵੀ ਜਾਊਗਾ ਕੋਈ ਗੱਲ ਨਹੀਂ। ਇਹਦੇ ਨਾਲ ਕੀ ਹੋਊਗਾ, ਆਪਣੀ ਆਰਮ ਹੋਲ ਦੇ ਨੀਚੇ ਝੋਲ ਨਹੀਂ ਪਊ। ਜਿੱਦਾਂ ਇਹਨਾਂ ਦੀ ਇੱਥੋਂ ਕਮਰ 20 ਇੰਚ ਆ, ਜੇ ਵੀ ਇਹ ਨਾਪ 'ਚ 23 ਦੇ ਵਿੱਚ ਕਮਰ ਮੈਂ 19 ਦੀ ਵੀ ਕਟਿੰਗ ਕੀਤੀ ਹੈਗੀ, ਜੇ 19 ਕਮਰ ਆ ਤਾਂ ਉਹ ਸਿਲਾਈ ਇੱਥੋਂ ਜਿਹੜੀ ਆ ਹੈਗੀ ਨਿਸ਼ਾਨੀ ਆ, ਮਾਰਕਿੰਗ ਆ, ਇਹਨੇ ਹੋਰ ਘਟ ਜਾਣਾ ਸੀ, ਇੱਥੋਂ ਹੋਰ ਤਿਰਛੀ ਹੋ ਜਾਣਾ ਸੀ। ਜਦੋਂ ਇੱਥੇ ਉਹ ਤਿਰਛੇ ਵਾਲਾ ਤਕੋਨੀ ਸ਼ੇਪ ਇਕੱਠੀ ਹੋਣ ਲੱਗ ਜਾਂਦੀ ਹੈ ਨਾ, ਤਾਂ ਆਪਣੀ ਇਹ ਵਾਲੀ ਜਗ੍ਹਾ ਦੇ ਵਿੱਚ ਝੋਲ ਪੈਣ ਲੱਗ ਜਾਂਦਾ। ਇਹੀ ਰੀਜ਼ਨ ਹੁੰਦਾਗਾ। ਤੁਸੀਂ ਇਸ ਤਰ੍ਹਾਂ ਮਾਰਕਿੰਗ ਕਰਿਓ, ਇੱਥੋਂ 1 ਇੰਚ ਵਧਾ ਕੇ, ਹਿੱਪ ਦੇ ਵਿੱਚ ਕੁਝ ਵਧਾਉਣਾ ਘਟਾਉਣਾ ਨਹੀਂ, ਬ੍ਰੈਸਟ ਦੇ ਵਿੱਚ ਕੁਝ ਵਧਾਉਣਾ ਘਟਾਉਣਾ ਨਹੀਂ। ਤੁਹਾਨੂੰ ਕਦੇ ਵੀ ਸਿਲਾਈ ਉਧੇੜ ਕੇ ਲਾਉਣ ਦੀ ਜ਼ਰੂਰਤ ਨਹੀਂ ਪਊਗੀ। ਇੱਥੋਂ ਆਪਾਂ ਦੇਖੋ ਜੀ, ਜਿੰਨੀ ਤੁਹਾਡੀ ਬ੍ਰੈਸਟ ਆ, ਤੁਸੀਂ 2.5 ਜਾਂ 3 ਇੰਚ ਨੀਚੇ ਨੂੰ ਡਾਊਨ ਕਰਕੇ ਬ੍ਰੈਸਟ ਦਾ ਨਾਪ ਇੱਥੇ ਨਿਸ਼ਾਨ ਲਾ ਕੇ ਇੱਥੋਂ ਤੁਸੀਂ ਗੁਲਾਈ ਦੇਣੀ ਹੈਗੀ।
ਹੁਣ ਆਪਾਂ ਦੇਖੋ ਜੀ ਇਹਦੀ ਕਟਿੰਗ ਕਰ ਦੇਣੀ ਆ। ਦੇਖੋ ਜੀ, ਆਪਾਂ ਪਾਉਣੀਆਂ ਨੇ ਪਲੇਟਸ। ਪਲੇਟਸ ਪਾਉਣੀਆਂ ਨੇ ਆਪਾਂ 12 ਇੰਚ ਤੇ। ਇੱਕ ਮੇਰੀਆਂ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਸਾਡਾ ਨਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ, ਅਸੀਂ ਸਾਰਾ ਕੁਝ ਕਰਕੇ ਦੇਖ ਲਿਆ। ਆ ਦੇਖੋ, ਆ ਫਰੰਟ ਵਾਲੀ ਕਾਟ ਇੰਨੀ ਆਪਣੀ ਡੂੰਘੀ ਹੋ ਗਈ ਨਾ ਇੱਥੋਂ, ਤਾਂ ਆਪਣਾ ਗਲਾ ਆਪਣਾ ਜਿਹੜਾ ਮੋਢਾ ਇਹ ਘੁੰਮੂਗਾ ਨਹੀਂ। ਜਦੋਂ ਮੋਢਾ ਘੁੰਮਦਾ ਨਾ ਆਪਣਾ, ਇੱਥੋਂ ਅੱਧਾ ਇੰਚ ਘਟਾਤਾ, ਤੁਸੀਂ ਕੁਝ ਵੀ ਨਾ ਸੇੜਿਓ, ਤੁਹਾਡਾ ਫਰੰਟ ਵਾਲਾ ਗਲਾ ਪਿੱਛੇ ਜਾਣੋਂ ਆਪਣੇ ਆਪ ਹੀ ਹਟ ਜੂ। ਦੂਸਰਾ ਕਾਰਨ ਹੁੰਦਾ ਆਪਾਂ ਪਲੇਟਾਂ ਉੱਚੀਆਂ ਪਾ ਲੈਂਦੇ ਆ। ਜਿੰਨੀ ਤੁਹਾਡੀ ਪਲੇਟ ਤਿਆਰ ਆ, ਦੇਖੋ ਆਪਾਂ 12 ਇੰਚ ਪਲੇਟ ਤਿਆਰ ਆ, ਆਪਾਂ ਨੀਚੇ ਨੂੰ ਡਾਊਨ ਕੀਤਾ, ਇਹਨੇ ਬਣਨ ਤੋਂ ਬਾਅਦ 11.5 ਇੰਚ ਤਿਆਰ ਰਹਿ ਜਾਣਾ। ਉੱਪਰਲੀ ਆਹ ਵਾਲੀ ਕਾਟ ਪਊਗੀ ਜੀ, ਸਿਲਾਈ ਚ ਹੋਊ, 11, 11.5 ਇੰਚ ਤਿਆਰ ਰਹਿ ਜੂਗੀ। ਨੀਚੇ ਨੂੰ ਡਾਊਨ ਕਰਨਾ ਆਪਾਂ 7 ਇੰਚ, 3.5 ਇੰਚ ਦੇਣੀ ਆ ਆਪਾਂ ਇਹਦੇ ਵਿੱਚ ਚੌੜਾਈ। ਆ ਲਓ। ਤੇ ਤੀਸਰਾ ਕਾਰਨ ਹੁੰਦਾ ਆਪਣਾ ਗਲਾ ਪਿੱਛੇ ਜਾਣ ਦਾ, ਪਲੇਟ 'ਚ ਜਿਹੜੀ ਆਪਾਂ ਡੂੰਘਾਈ ਦਿੰਨੇ ਆ। ਆ ਲਓ, ਜਿਹੜੀ ਡੂੰਘਾਈ ਆ ਆਪਾਂ ਇੱਥੋਂ ਪਹਿਲਾਂ ਕਮਰ 'ਚ ਦਿੱਤੀ ਆ, ਕਮਰ ਦੇ ਬਰਾਬਰ ਇੱਥੇ ਡੂੰਘਾਈ ਹੋਣੀ ਚਾਹੀਦੀ ਆ। ਦੇਖੋ ਹੁਣ ਆਪਾਂ ਇਹਦਾ 3.5 ਇੰਚ ਅੱਧ ਕਰ ਲਿਆ, ਦੋਵੇਂ ਪਾਸੇ ਆਪਾਂ ਅੱਧਾ ਅੱਧਾ ਇੰਚ ਨਿਸ਼ਾਨ ਲਾਵਾਂਗੇ, ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ। ਇਹਨਾਂ ਨੂੰ ਦੇਖੋ ਜੀ ਆਪਾਂ ਇਹ ਇਸ ਤਰ੍ਹਾਂ ਮਿਲਾ ਲੈਣਾ। ਉੱਪਰ ਆ ਕੇ ਆਪਾਂ ਸਿਲਾਈ ਨੂੰ ਬਿਲਕੁਲ ਬਰਾਬਰ। ਆ ਦੇਖੋ ਜੀ, ਇਸ ਤਰ੍ਹਾਂ ਜਦੋਂ ਨਾ ਇੰਨੀ ਡੂੰਘਾਈ ਦਿੱਤੀ ਹੋਊਗੀ, ਦੇਖੋ ਆਹ ਇੱਥੇ ਤੱਕ ਡੂੰਘਾਈ ਆ ਜਿਹੜੀ ਅਸਲ ਆ, ਉਦੋਂ ਬਾਅਦ ਤਾਂ ਆਪਾਂ ਵਿੱਚ ਮਿਲਾ ਲੈਣੀ ਆ। ਇਹ ਡੂੰਘਾਈ ਦੇ ਬਰਾਬਰ ਆਪਣਾ ਕਮਰ ਦਾ ਨਿਸ਼ਾਨ ਹੋਣਾ ਚਾਹੀਦਾ। ਜੇ 15 ਇੰਚ ਤੇ ਹੋਊ ਤਾਂ ਵੀ ਸਹੀ ਆ, 14, 14.5 ਤੇ ਹੋਊ ਤਾਂ ਵੀ ਜੀ ਇਹ ਹਲਕਾ ਜਿਹਾ ਹੀ ਫਰਕ ਪੈਂਦਾ, ਜ਼ਿਆਦਾ ਨਹੀਂ। ਇਸ ਤਰ੍ਹਾਂ ਦੇਖੋ ਇੰਨੀ ਡੂੰਘਾਈ ਦਵਾਂਗੇ ਆਪਣੇ ਕਮੀਜ਼ ਨੇ ਨਾ, ਜਿਹੜੀ ਕਮਰ ਹੁੰਦੀ ਆ ਇਹ ਬ੍ਰੈਸਟ ਦੇ ਨੀਚੇ ਤੇ ਪੇਟ ਦੇ ਉੱਪਰ ਵਾਲਾ ਪਾਰਟ ਹੁੰਦਾ ਜਿੱਥੇ ਪਲੇਟ ਤੇ ਡੂੰਘਾਈ ਦਿੱਤੀ ਹੁੰਦੀ ਆ। ਜਦੋਂ ਕਮੀਜ਼ ਆਪਣੇ ਇੱਥੇ ਨਾ ਟਿਕਿਆ ਰਹੂਗਾ ਵੀ ਹਿੱਲੂਗਾ ਨਹੀਂ, ਜਦੋਂ ਡੂੰਘਾਈ ਦੇਵਾਂਗੇ ਤਾਂ ਕਮੀਜ਼ ਨੇ ਉਸੇ ਜਗ੍ਹਾ ਖੜੇ ਰਹਿਣਾਗਾ, ਤਾਂ ਉਹ ਆਪਣੇ ਆਪ ਉੱਪਰ ਨਹੀਂ ਜਾਊਗਾ। ਜਦੋਂ ਆਪਾਂ ਨਾ ਵੀ ਹਲਕੀ ਜਿਹੀ ਐਦਾਂ ਹੀ ਪਲੇਟ ਐਦਾਂ ਹੀ ਹਲਕੀ ਜਿਹੀ ਪਾ ਦਿੰਨੇ ਆ, ਤਾਂ ਉਹ ਕਮੀਜ਼ ਉੱਪਰ ਨੂੰ ਜਾਣ ਲੱਗ ਜਾਂਦਾ, ਬ੍ਰੈਸਟ ਦੇ ਉੱਪਰ ਚੜ੍ਹਦਾ। ਜਦੋਂ ਕਮੀਜ਼ ਬ੍ਰੈਸਟ ਦੇ ਉੱਪਰ ਨੂੰ ਜਾਂਦਾ ਤਾਂ ਫਰੰਟ ਵਾਲੇ ਗਲੇ ਨੇ ਜੀ ਪਿੱਛੇ ਜਾਣਾ ਹੀ ਜਾਣਾ। ਹੁਣ ਦੇਖੋ ਆਪਾਂ ਸਾਈਡ ਵਾਲੀਆਂ ਪਲੇਟਸ ਪਾਉਣੀਆਂ ਨੇ, ਆਹ ਵਾਲੇ ਇਹਨੂੰ ਨਹੀਂ, ਇਹਨੂੰ ਇਹਦੇ ਨਾਲ ਮਿਲਾ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ। ਕੁਛ ਵੀ ਨਾਪਣਾ ਨਹੀਂ ਹੈਗਾ ਆਪਾਂ ਵੀ ਉੱਪਰੋਂ ਨੀਚੇ ਨੂੰ ਕਿੰਨਾ ਰੱਖੀਏ। ਇਹ ਮਤਲਬ ਹੁੰਦਾ ਵੀ ਆਪਾਂ ਨਾ ਕਮਰ ਤੋਂ 1 ਇੰਚ ਉੱਪਰ ਪਾਉਣੀ ਆ ਪਲੇਟ। ਇਹ ਜਦੋਂ ਆਪਾਂ ਇਹਨੂੰ ਇਹਦੇ ਨਾਲ ਮਿਲਾਉਣੇ, 1 ਇੰਚ ਦਾ ਫਰਕ ਪੈ ਜਾਂਦਾ। 2.5 2.5 ਇੰਚ ਦਾ ਪਾ ਦੇਣਾ ਆਪਾਂ ਫਰਕ ਦੋਵੇਂ ਪਾਸੇ। ਆ ਲਓ ਜੀ, ਆ ਹੋ ਗਈ ਆਪਣੀ ਕੁੜਤੀ ਦੀ ਮਾਰਕਿੰਗ ਸਾਰੀ।
ਹੁਣ ਆਪਾਂ ਕੀ ਕਰਨਾ ਜੀ, ਦੋ ਪੱਲਿਆਂ 'ਚ ਫਰੰਟ ਵਾਲੀ ਕਾਟ ਪਾਉਣੀ ਆ। ਚਾਹੇ ਤੁਸੀਂ ਪੱਲਾ ਚੱਕ ਕੇ ਪਾ ਲਓ ਅਲੱਗ ਕਰਕੇ, ਕਈ ਵਾਰੀ ਚਾਰਾਂ 'ਚ ਪੈ ਜਾਂਦੀ ਹੁੰਦੀ ਆ। ਆਪਣਾ ਨਾ ਗਲਾ ਬਣਿਆ ਹੋਣ ਕਰਕੇ ਸੈੱਟ ਨਹੀਂ ਸੀ ਆ ਰਿਹਾ, ਇਸ ਕਰਕੇ ਆਪਾਂ ਫਰੰਟ ਵਾਲੇ ਪੱਲੇ ਦੇ ਉੱਪਰ, ਬੈਕ ਵਾਲੇ ਪੱਲੇ ਦੇ ਉੱਪਰ ਫਰੰਟ ਵਾਲਾ ਪੱਲਾ ਰੱਖ ਲਿਆ। ਹੁਣ ਦੇਖੋ ਜੀ, ਆਪਾਂ ਪਿਛਲੀਆਂ ਪਲੇਟਾਂ ਪਾਉਣੀਆਂ ਨੇ ਬਿਲਕੁਲ ਸੇਮ 12 ਇੰਚ, ਤੇ ਨੀਚੇ ਨੂੰ ਆਪਾਂ ਇਹਨਾਂ ਦੀ ਜਿਹੜੀ ਲੈਂਥ ਆ ਉਹ ਰੱਖਣੀ ਆ 8 ਇੰਚ, 1 ਇੰਚ ਵਧਾ ਕੇ ਰੱਖਣੀ ਹੈਗੀ। ਇਹ ਦੇਖੋ, ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ, ਸਾਰਿਆਂ ਨੂੰ ਹੀ ਆਉਂਦੀ ਹੁੰਦੀ ਆ ਵੀ ਉਹਨਾਂ ਦੇ ਨਾ ਪਿਛਲੇ ਪੱਲੇ 'ਚ ਝੋਲ ਪੈਂਦਾ। ਫਰੰਟ ਤੋਂ ਫਿਟਿੰਗ ਸਹੀ ਆ, ਕਮਰ ਤੇ ਹਿੱਪ ਦੇ ਵਿਚਾਲੇ ਆ ਜਗ੍ਹਾ 'ਚ ਨਾ ਕੱਪੜਾ ਬੁਲਬੁਲਾ ਜਿਹਾ ਬਣ ਜਾਂਦਾ। ਉਹਦੇ ਲਈ ਤੁਸੀਂ ਪਲੇਟ 1 ਇੰਚ ਨੀਵੀਂ ਪਾਓ, ਤੁਹਾਡੀ ਫਿਟਿੰਗ ਬਿਲਕੁਲ ਸਹੀ ਆਊ ਜੀ। ਆ ਲਓ, ਇਹ ਹੋ ਗਈ ਪਲੇਟ। ਤੇ ਹੁਣ ਆਪਾਂ ਗਲੇ ਦੀ ਚੌੜਾਈ ਰੱਖਣੀ ਆ 2.5 ਇੰਚ, ਕਿਉਂਕਿ ਆਪਣਾ ਜਿਹੜਾ ਗਲਾ ਗਾ ਉਹ ਸਾਢੇ ਸਹੀ 5 ਇੰਚ ਨਹੀਂ ਤਿਆਰ ਹੈਗਾ, 5 ਤੋਂ ਜ਼ਿਆਦਾ ਗਾ ਆਪਣਾ ਗਲਾ ਦੀ ਚੌੜਾਈ। ਤੇ ਨੀਚੇ ਨੂੰ ਆਪਾਂ ਇਹਦੀ ਦੇਖੋ ਜਿਹੜੀ ਚੌੜਾਈ ਲੰਬਾਈ ਆ ਉਹ ਰੱਖਣੀ ਆ 4.5 ਇੰਚ, 4.5 ਇੰਚ। ਤੇ ਇਸ ਤਰ੍ਹਾਂ 4.5 ਇੰਚ ਕਰਕੇ ਵੀ ਆਪਾਂ ਦੇਖੋ 2.5 ਇੰਚ ਰੱਖਿਆ, ਫਿਰ ਨਹੀਂ ਆਪਾਂ ਨੂੰ ਇੱਥੋਂ ਟਾਈਟ ਫੀਲ ਹੋਣ ਲੱਗ ਜਾਊਗਾ। ਇਸ ਤਰ੍ਹਾਂ ਦੇਖੋ ਜੀ, ਆਪਾਂ ਕੁੜਤੀ ਦੀ ਕਰਨੀ ਆ ਮਾਰਕਿੰਗ। ਜਿਹੜੀਆਂ ਭੈਣਾਂ ਦੇ ਆਰਮ ਹੋਲ ਦੇ ਨੀਚੇ ਆਹ ਵਾਲੀ ਜਗ੍ਹਾ ਦੇ ਨੀਚੇ ਝੋਲ ਪੈਂਦਾ ਜਾਂ ਫਿਰ ਉਹਨਾਂ ਦੀ ਫਿਟਿੰਗ ਟਾਈਟ ਹੋ ਜਾਂਦੀ ਹੈ, ਤੁਸੀਂ ਇਸ ਤਰ੍ਹਾਂ ਮਾਰਕਿੰਗ ਕਰਕੇ ਦੇਖੋ, ਬਿਲਕੁਲ ਵੀ ਤੁਹਾਡੀ ਫਿਟਿੰਗ ਟਾਈਟ ਨਹੀਂ ਹੋਊਗੀ, ਬਹੁਤ ਸੋਹਣੀ ਫਿਟਿੰਗ ਬਣ ਕੇ ਤਿਆਰ ਹੋਊਗੀ। ਜੇ ਤੁਹਾਨੂੰ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe। Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।